ਗੁਰੂ ਪਿਆਰੀ ਸਾਧ ਸੰਗਤ ਜੀ, ਜੀਵਨ ਦੇ ਦੋ ਪਹਿਲੂ ਹਨ, ਸੇਵਾ ਤੇ ਸਿਮਰਨ। ਹੁਣ ਇਹਨਾਂ ਦੋਨਾਂ ਦੇ ਵਿੱਚ ਪਹਿਲਾਂ ਆਪਾਂ ਸੇਵਾ ਦੇ ਉੱਤੇ ਵਿਚਾਰਦੇ ਹਾਂ, ਸੇਵਾ ਕੀ ਹੈ? ਦੋ ਤਰ੍ਹਾਂ ਦੀ ਸੇਵਾ ਹੈ, ਇੱਕ ਤੇ ਆਪਾਂ ਤਨ ਕਰਕੇ ਕਰਦੇ ਹਾਂ, ਇੱਕ ਆਪਾਂ ਮਨ ਕਰਕੇ ਕਰਨੀ ਹੁੰਦੀ ਹੈ। ਪਹਿਲਾਂ ਆਪਾਂ ਤਨ ਦੀ ਸੇਵਾ ਦੇ ਉੱਤੇ ਵਿਚਾਰੀਏ। ਜਿਸ ਤਰ੍ਹਾਂ ਆਪਾਂ ਸੰਗਤ ਦੇ ਵਿੱਚ ਜਾਂਦੇ ਹਾਂ, ਗੁਰੂ ਘਰ ਦੇ ਵਿੱਚ ਜਾ ਕੇ ਜੋੜਿਆਂ ਦੀ ਸੇਵਾ, ਬਰਤਨਾਂ ਦੀ ਸੇਵਾ, ਲੰਗਰ ਦੀ ਸੇਵਾ, ਜਿਸ ਤਰ੍ਹਾਂ ਵੀ ਆਪਾਂ ਸੇਵਾ ਕਰਦੇ ਹਾਂ ਜਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਦੇ ਮਾਹੌਲ ਬਣੇ ਹਨ, ਦੁਨੀਆ ਸੇਵਾ ਦੇ ਵਿੱਚ ਵਿਚਰਦੀ ਹੈ ਕਿ ਕਿਸ ਤਰ੍ਹਾਂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਦੇ ਵਿੱਚ ਪਾਤਰ ਬਣਦੇ, ਖੁਸ਼ੀਆਂ ਦਾ ਆਨੰਦ ਮਾਣ ਰਹੇ, ਤਾਂ ਕਿ ਅਗਰ ਕਿਸੇ ਦੇ ਉੱਤੇ ਜੀਵਨ ਕਸ਼ਟ ਆਇਆ ਹੈ, ਉਹ ਕਸ਼ਟ ਕੱਟਿਆ ਜਾਵੇ। ਸੋ ਸੇਵਾ ਕੀ ਹੈ? ਇੱਕ ਤੇ ਆਪਾਂ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਤਨ ਕਰਕੇ ਕਰਦੇ ਹਾਂ, ਜਾਂ ਦੂਸਰਾ ਤਰੀਕਾ ਹੈ ਕਿ ਆਪਾਂ ਜੋ ਵੀ ਕਿਰਤ ਕਮਾਈਆਂ ਕਰਦੇ ਹਾਂ, ਅਸੀਂ ਕਿਸੇ ਦੀ ਜ਼ਰੂਰਤ ਸਾਰ ਸਕੀਏ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਪਾਤਸ਼ਾਹ ਜੀ ਨੇ ਬਣਾਈ ਹੈ। ਪਰ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਬਣ ਜਾਏ, ਉਹ ਕਿਸ ਤਰ੍ਹਾਂ ਬਣ ਸਕਦਾ ਹੈ? ਅਸੀਂ ਕਿ ਸਾਡੇ ਕਿਸੇ ਦੋ ਵਚਨ ਦੇ ਨਾਲ ਕਿਸੇ ਦੀ ਨੌਕਰੀ ਲੱਗ ਜਾਂਦੀ ਹੈ, ਕੋਈ ਬੰਦਾ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਂਦਾ, ਕਿਰਤ ਕਰਕੇ ਖਾਣ ਜੋਗਾ ਹੋ ਜਾਂਦਾ ਹੈ, ਜਾਂ ਸਾਡੇ ਕਿਸੇ ਦੋ ਵਚਨਾਂ ਦੇ ਨਾਲ ਕਿਸੇ ਦਾ ਕੋਈ ਕਾਰਜ ਹੋ ਜਾਂਦਾ ਹੈ, ਇਹ ਵੀ ਸੇਵਾ ਦੇ ਵਿੱਚ ਆਉਂਦਾ ਹੈ। ਜਾਂ ਆਪਾਂ ਜੋ ਕਿਰਤ ਕਮਾਈਆਂ ਕਰਦੇ ਹਾਂ, ਉਹਨਾਂ ਦੇ ਵਿੱਚੋਂ ਜੋ ਦਸਵੰਧ ਕੱਢਦੇ ਹਾਂ, ਦਸਵੰਧ ਕੱਢ ਕੇ ਆਪਾਂ ਸੇਵਾ ਦੇ ਵਿੱਚ ਲੇਖੇ ਲਾਉਂਦੇ ਹਾਂ, ਉਹ ਸੇਵਾ ਮਾਲਕ ਦੇ ਦਰ 'ਤੇ ਪ੍ਰਵਾਨ ਹੈ। ਜਾਂ ਫਿਰ ਬਹੁਤ ਸਮਾਨ ਇਹੋ ਜਿਹਾ ਹੁੰਦਾ ਜਿਹੜਾ ਆਪਣੇ ਘਰ ਦੇ ਵਿੱਚ ਫਾਲਤੂ ਪਿਆ, ਜਿਹਦੀ ਸਾਡੇ ਲਈ ਕੋਈ ਵੈਲਿਊ ਨਹੀਂ, ਪਰ ਹੋ ਸਕਦਾ ਕੋਈ ਉਹਦਾ ਜ਼ਰੂਰਤਮੰਦ ਬੈਠਾ ਹੋਵੇ। ਕਿਸੇ ਵੀ ਤਰੀਕੇ ਆਪਾਂ ਤਨ ਕਰਕੇ ਸੇਵਾ ਕਰਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਨੰਬਰ 1 ਤੇ ਹੈ ਤਾਂ ਇਹ ਤਨ ਕਰਕੇ ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤਨ ਕਰਕੇ ਸੇਵਾ ਕਰਦੇ ਹਾਂ, ਜਿਵੇਂ ਆਪਾਂ ਗੁਰਸਿੱਖਾਂ ਦੀ ਸੰਗਤ ਕਰਦੇ ਹਾਂ, ਸੰਤਾਂ ਸਾਧੂਆਂ ਦੀ ਸੰਗਤ ਕਰਦੇ ਹਾਂ, ਅਕਸਰ ਸੰਤ ਸਾਧੂ ਗੁਰਮੁਖ ਪਿਆਰੇ ਆਪਾਂ ਨੂੰ ਇਹ ਵਚਨ ਕਰਦੇ ਨੇ, ਭਾਈ ਝਾੜੂ ਦੀ ਸੇਵਾ ਕਰੋ, ਬਰਤਨਾਂ ਦੀ ਸੇਵਾ ਕਰੋ, ਜੋੜਿਆਂ ਦੀ ਸੇਵਾ ਕਰੋ, ਲੰਗਰ ਦੀ ਸੇਵਾ, ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਦੇ ਲਈ ਆਪਾਂ ਨੂੰ ਪ੍ਰੇਰਿਆ ਜਾਂਦਾ ਹੈ। ਕਿਉਂ? ਕਿਉਂਕਿ ਆਪਾਂ ਜੀਵਨ ਦੇ ਵਿੱਚ ਅਗਰ ਵਿਚਾਰੀਏ, ਸ਼ੁਰੂਆਤ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ, ਮਨ ਦੇ ਵਿੱਚ ਹੰਕਾਰ ਹੋਣ ਦਾ ਕਾਰਨ ਤੇ ਅਸੀਂ ਸੇਵਾ ਤੋਂ ਪਹਿਲਾਂ ਇੱਧਰ ਉੱਧਰ ਦੇਖਦੇ ਹਾਂ ਵੀ ਸਾਨੂੰ ਕੋਈ ਦੇਖਦਾ ਤਾਂ ਨਹੀਂ, ਪਰ ਜਿਉਂ-ਜਿਉਂ ਅਸੀਂ ਤਨ ਕਰਕੇ ਸੇਵਾ ਕਰਦੇ ਹਾਂ, ਸਾਡੀ ਮਨ ਦੀ ਮੈਲ ਨਾਲ ਉਤਰਦੀ ਹੈ। ਉਹੀ ਗੁਰਸਿੱਖ ਹੁੰਦਾ ਹੈ, ਉਹੀ ਜੋੜੇ ਜਾਂ ਉਹੀ ਸੇਵਾਵਾਂ ਹੁੰਦੀਆਂ, ਉਹੀ ਸੰਗਤ ਹੁੰਦੀ ਹੈ। ਇੱਕ ਟਾਈਮ ਆਉਂਦਾ ਅਸੀਂ ਬੇਪਰਵਾਹ ਹੋ ਕੇ ਅਸੀਂ ਉੱਥੇ ਸੇਵਾ ਕਰਦੇ ਹਾਂ, ਮਨ ਨਿਰਮਲ ਹੁੰਦਾ ਹੈ। ਤਨ ਦੀ ਸੇਵਾ ਸਾਡੇ ਮਨ ਨੂੰ ਨਿਰਮਲ ਕਰਦੀ ਹੈ ਔਰ ਜਦੋਂ ਮਨ ਨਿਰਮਲ ਹੋ ਜਾਏ, ਉਸ ਤੋਂ ਬਾਅਦ ਮਨ ਦੀ ਵਾਰੀ ਆ ਜਾਂਦੀ ਹੈ। ਮਨ ਕਰਕੇ ਆਪਾਂ ਸਤਿਗੁਰੂ ਦੀ ਸੇਵਾ ਕਰਨੀ ਹੁੰਦੀ ਹੈ, ਤਨ ਕਰਕੇ ਵੀ ਸਤਿਗੁਰੂ ਦੀ ਸੇਵਾ ਕਰਦੇ ਹਾਂ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਨੂੰ ਉੱਤਮ ਪੰਥ ਦਾ ਦਰਜਾ, ਵਿੱਚ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ। ਜਦੋਂ ਸੰਗਤ ਵਿੱਚ ਜਾਂਦੇ ਹਾਂ, ਜਮਾਂ ਦੀ ਤਰਾਸ਼ ਕੱਟੀ ਜਾਂਦੀ ਹੈ। ਸੋ ਇਸ ਕਰਕੇ ਤਨ ਦੀ ਸੇਵਾ ਕਰਦੇ ਹਾਂ, ਮਨ ਨਿਰਮਲ ਹੁੰਦਾ ਹੈ, ਫਿਰ ਮਨ ਨੇ ਸੇਵਾ ਕਰਨੀ ਹੁੰਦੀ ਹੈ। ਮਨ ਸੇਵਾ ਕੀ ਕਰਦਾ ਹੈ? ਸੱਚੇ ਪਾਤਸ਼ਾਹ ਜੀ ਸਮਝਾ ਰਹੇ ਹਨ, ਕਹਿੰਦੇ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਦੁਨੀਆ ਦੇ ਉੱਤੇ ਇੱਕੋ ਹੀ ਇੱਕ ਸੇਵਾ ਪ੍ਰਵਾਨ ਹੈ ਜਿਹਦੇ ਨਾਲ ਸਤਿਗੁਰੂ ਜੀ ਦਾ ਮਨ ਮੰਨ ਜਾਏ। ਹੁਣ ਕਿਹੜੇ ਤਰੀਕੇ ਆਪਾਂ ਸਤਿਗੁਰੂ ਦੀ ਸੇਵਾ ਕਰੀਏ, ਮਨ ਕਰਕੇ ਕਰੀਏ, ਉਹ ਪਾਤਸ਼ਾਹ ਜੀ ਸਮਝਾ ਰਹੇ ਨੇ। ਸਤਿਗੁਰ ਕੀ ਸੇਵਾ ਸ਼ਬਦ ਵਿਚਾਰਨ। ਚਾਹੇ ਅਸੀਂ ਗੁਰਬਾਣੀ ਪੜ੍ਹ ਕੇ ਵਿਚਾਰਦੇ ਹਾਂ, ਕੀਰਤਨ ਸਰਵਣ ਕਰਕੇ ਗੁਰਬਾਣੀ ਨੂੰ ਵਿਚਾਰਦੇ ਹਾਂ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ। ਜਾਂ ਅਸੀਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ ਜਾਂ ਸੁਣਦੇ ਹਾਂ। ਜਦੋਂ ਆਪਾਂ ਗੁਰਬਾਣੀ ਪੜ੍ਹ ਕੇ ਸੁਣ ਕੇ ਵਿਚਾਰਦੇ ਹਾਂ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਤਿਗੁਰੂ ਦੀ ਸੇਵਾ ਦੇ ਵਿੱਚ ਪ੍ਰਵਾਨ ਹੁੰਦਾ ਹੈ। ਜਿਉਂ-ਜਿਉਂ ਆਪਾਂ ਸਤਿਗੁਰੂ ਦੀ ਸੇਵਾ ਕਰਦੇ ਹਾਂ, ਮਨ ਨਿਰਮਲ ਹੁੰਦਾ ਹੈ ਔਰ ਮਾਲਕ ਦੀਆਂ ਰਹਿਮਤਾਂ ਇਸ ਜੀਵਨ ਦੇ ਵਿੱਚ ਵਰਤਦੀਆਂ ਹਨ। ਸੋ ਫਿਰ ਸਰਵਣ ਕਰ ਲਓ, ਇੱਕ ਤੇ ਤਨ ਕਰਕੇ ਆਪਾਂ ਅਨੇਕਾਂ ਤਰ੍ਹਾਂ ਦੀ ਸੇਵਾਵਾਂ ਕਰਦੇ ਹਾਂ ਔਰ ਇੱਕ ਮਨ ਕਰਕੇ ਸੇਵਾ ਕਰਨੀ ਹੁੰਦੀ ਹੈ। ਅਗਰ ਮਨ ਕਰਕੇ ਸੇਵਾ ਨਹੀਂ ਕਰਦੇ, ਤਨ ਕਰਕੇ ਕਰਦੇ ਹਾਂ, ਮਨ ਹੰਕਾਰੀ ਹੋ ਜਾਏਗਾ। ਮੈਂ ਸੇਵਾ ਕੀਤੀ, ਮੇਰੇ ਕਰਨ ਨਾਲ ਹੋਈ, ਮੈਂ ਕਰ ਰਿਹਾ ਤਾਂ ਹੋ ਰਹੀ ਹੈ। ਪਰ ਜੇ ਅਸੀਂ ਮਨ ਨੂੰ ਨਿਰਮਲ ਕਰਨ ਵਾਸਤੇ ਸੇਵਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰਨ, ਸਾਨੂੰ ਬਾਣੀ ਵਿਚਾਰਨ ਦੇ ਯੋਗ ਬਣਾ ਦੇਣ, ਉਹਦੀਆਂ ਖੁਸ਼ੀਆਂ ਲੈਣ ਦੇ ਲਈ ਆਪਾਂ ਤਨ ਕਰਕੇ ਸੇਵਾ ਕਰਦੇ ਹਾਂ, ਲੋਕ ਲੱਜਿਆ ਤੋਂ ਉੱਪਰ ਉੱਠ ਕੇ ਸੇਵਾ ਕਰਦੇ ਹਾਂ, ਤਾਂ ਮਨ ਨਿਰਮਲ ਹੁੰਦਾ ਹੈ। ਔਰ ਜਦੋਂ ਮਨ ਨਿਰਮਲ ਹੁੰਦਾ ਹੈ, ਫਿਰ ਮਨ ਕਰਕੇ ਸੇਵਾ ਕਰਨੀ ਹੁੰਦੀ ਹੈ। ਜਦੋਂ ਮਨ ਕਰਕੇ ਸੇਵਾ ਕਰਦੇ ਹਾਂ, ਮਨ ਨਿਰਮਲ ਹੋ ਜਾਂਦਾ, ਨਿਮਾਣਤਾ ਦੇ ਵਿੱਚ ਆਉਂਦਾ। ਰੋਜ਼ ਪੜ੍ਹਦੇ ਹਾਂ, ਮਨ ਨੀਵਾਂ ਮਤਿ ਉੱਚੀ ਮੱਤ ਪਤ ਦਾ ਰਾਖਾ ਆਪ ਵਾਹਿਗੁਰੂ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਪੜ੍ਹ ਸੁਣ ਕੇ ਉਹਨੂੰ ਵਿਚਾਰਨਾ, ਇਹ ਮਨ ਕਰਕੇ ਸਤਿਗੁਰੂ ਦੀ ਸੇਵਾ।
ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ, ਜਦੋਂ ਆਪਾਂ ਸਿਫਤ ਸਲਾਹ ਦੇ ਵਿੱਚ ਆ ਜਾਂਦੇ ਹਾਂ, ਕਿੰਨੀ ਪ੍ਰਵਾਨਗੀ, ਕਿਹੋ ਜਿਹੀ ਬਖਸ਼ਿਸ਼ ਦੇ ਨਾਲ ਪਾਤਸ਼ਾਹ ਜੀ ਨਿਵਾਜਦੇ ਹਨ। ਆਪਾਂ ਪਾਤਸ਼ਾਹ ਜੀ ਦੇ ਬਚਨ ਰੋਜ਼ ਪੜ੍ਹਦੇ ਹਾਂ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਦੋਂ ਮਨ ਮਨ ਕਰਕੇ ਸੇਵਾ ਕਰਨ ਦੇ ਯੋਗ ਬਣ ਜਾਂਦਾ ਹੈ, ਉਦੋਂ ਸੱਚੇ ਪਾਤਸ਼ਾਹ ਜੀ ਇਸ ਮਨ ਨੂੰ ਪਾਤਸ਼ਾਹੀਆਂ ਦਾ ਵੀ ਪਾਤਸ਼ਾਹ ਕਰਕੇ ਨਿਵਾਜਦੇ ਹਨ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਤਨ ਕਰਕੇ ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਪਰ ਤਨ ਦੇ ਨਾਲ ਨਾਲ ਮਨ ਦੀ ਸੇਵਾ ਗੁਰਬਾਣੀ ਵਿਚਾਰ ਹੈ। ਕੋਸ਼ਿਸ਼ ਕਰਨੀ ਹੁੰਦੀ ਹੈ, ਕਿਸੇ ਸ਼ਬਦ ਨੂੰ ਪੜ੍ਹਦੇ ਹਾਂ, ਉਹਨੂੰ ਵਿਚਾਰੀਏ। ਕੋਈ ਗੁਰਬਾਣੀ ਦੀ ਪੰਕਤੀ ਕੰਨਾਂ ਵਿੱਚ ਪੈ ਰਹੀ ਹੈ ਤੇ ਉਹਨੂੰ ਵਿਚਾਰਨਾ ਹੁੰਦਾ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਈਐ। ਮਾਲਕ ਰਸਨਾ ਤੇ ਆ ਕੇ ਬੋਲ ਰਿਹਾ ਔਰ ਮਾਲਕ ਸਾਨੂੰ ਕੁਝ ਸਮਝਾ ਰਿਹਾ। ਜਦੋਂ ਮਨ ਬਾਣੀ ਵਿਚਾਰਦਾ ਹੈ, ਇਹਨੂੰ ਸਤਿਗੁਰੂ ਦੀ ਸੇਵਾ ਆਖਿਆ। ਸੋ ਇਹੀ ਬੇਨਤੀਆਂ ਹਨ ਜੀ, ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।